ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵੰਚੜੀ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਅਰਸ਼ ਤੇ ਜੱਗੇ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਹ ਸਾਰਾ ਮਾਲ ਜਿਹੜਾ ਵਾ ਤੋਕੜ ਗੱਭਣ ਚੈੱਕ ਪਾਸ ਤੁਹਾਨੂੰ ਦਿਖਾਉਣਾ ਹੈ। ਆਹ ਜਿੰਨਾ ਵੀ ਤੁਸੀਂ ਮਾਲ ਦੇਖ ਸਕਦੇ ਜੇ, ਸਾਰਾ ਜਿਹੜਾ ਤੋਕੜ ਗੱਭਣ ਚੈੱਕ ਪਾਸ ਆ। ਅੱਜ ਸਾਰੀਆਂ ਤੁਹਾਨੂੰ ਤੋਕੜਾਂ ਗੱਭਣਾਂ ਹੀ ਤੁਹਾਨੂੰ ਦਿਖਾਉਣੀਆਂ ਵਾ। ਆਹ ਦੇਖ ਸਕਦੇ ਜੀ। ਤੇ ਬਾਕੀ ਹੁਣ ਗੱਲਬਾਤ ਕਰਦੇ ਆ ਤੇ ਪੁੱਛਦੇ ਆ ਸਾਰੀ ਡਿਟੇਲ। ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਵੇਖ ਚਾਖ ਕੇ ਤਸੱਲੀ ਕਰਕੇ ਫੇਰ ਹੀ ਜਿਹੜਾ ਪਸ਼ੂ ਖਰੀਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਬਾ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਬੜੀ ਕਿਰਪਾ ਸਤਿਗੁਰੂ ਦੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਹਾਂਜੀ ਹਾਂਜੀ।
ਅਰਸ਼ ਵੀਰ ਜੀ ਨੂੰ ਘੱਲਤਾ ਜੀ ਆਪਦਾ ਕਿਤੇ।
ਆਹੋ, ਅੱਜ ਪਿੰਡੋਂ ਨਗਰ ਕੀਰਤਨ ਸੀ, ਗੱਗੋਮਾਹਲ ਗਿਆ, ਉੱਥੇ ਗਏ ਜੀ।
ਉਦਣ ਵੀ ਨਹੀਂ ਹੈਗੇ, ਅੱਜ ਵੀ ਨਹੀਂ ਹੈਗੇ।
ਆਹੋ, ਅੱਜ ਤਾਂ ਤੁਸੀਂ ਸਰਪ੍ਰਾਈਜ਼ ਹੀ ਦਿੱਤਾ, ਤੁਸੀਂ ਯਕਦਮ ਹੀ ਫੋਨ ਕਰਤਾ। ਸਵੇਰ ਦਾ ਤੁਹਾਡਾ ਵੀ ਥੋੜਾ ਟਾਈਮ ਬਿਜੀ ਬਿਜੀ ਸੀ।
ਹਾਂਜੀ ਹਾਂਜੀ।
ਤੇ ਫਿਰ ਉਹ ਸ਼ਾਮੀ ਦੁਪਹਿਰੇ ਜੀ ਤੁਹਾਡਾ 2 ਵਜੇ ਫੋਨ ਆਇਆ। ਉਸ ਤੋਂ ਬਾਅਦ ਫਿਰ ਜਿਤਨਾ ਵੀ ਹੋਈਆਂ ਸਵੇਰੇ ਇੱਕ ਵੇਲੇ ਚ ਹੋਈਆਂ ਤੇ ਜਿਤਨਾ ਵੀ ਹੋਈਆਂ ਪਾ
ਹਾਂਜੀ ਹਾਂਜੀ। ਹੋਰ ਤੁਹਾਨੂੰ ਦੱਸਿਆ ਸੀ ਨਾ, ਇੱਕ ਕੰਮ ਹੀ ਕੋਈ ਹੋਰ ਤੇ ਉਧਰ ਫਿਰ ਜਾਣਾ, ਉਧਰ ਗਏ ਨਹੀਂ।
ਆਹ ਇੱਕ ਤੁਹਾਡਾ ਯੂਨੀਵਰਸਿਟੀ ਵੀ ਤੁਹਾਨੂੰ ਕੰਮ ਹੀ ਥੋੜਾ ਜਿਹਾ।
ਤੇ ਹੁਣ ਬਾਅਦ ਚ ਫੇਰ ਨਹੀਂ 2 ਦਿਨ ਆਇਆ ਜਾਣਾ ਤੇ ਫੇਰ
ਤੇ ਆਹ ਫਿਰ ਮਹਾਂ ਕੋਈ ਨਿਕਲੇ ਬੋਲ ਦਿੰਦੇ ਆ।
ਠੀਕ ਆ। ਅੱਜ ਸਾਰੀਆਂ ਤੋਕੜਾਂ ਗੱਭਣਾਂ ਹੀ ਆ।
ਹਾਂਜੀ, ਆ ਸਾਰੀਆਂ ਤੋਕੜਾਂ ਗੱਭਣਾਂ ਜੀ।
ਠੀਕ ਆ।
ਹਾਂਜੀ, ਨਾਂ ਜੱਗਾ ਜੀ, ਪਿੰਡ ਵੰਚੜੀ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ।
ਤੇ ਚਲੋ ਨਾਮ ਦੱਸ ਦੇ ਕਰੀ।
ਤੇ ਫੋਨ ਨੰਬਰ ਹੈਗਾ 6284833914, 9877124020।
ਠੀਕ ਹੈ ਜੀ।
ਹਾਂਜੀ,
ਚਲੋ ਫਿਰ ਕਰੀਏ ਫਿਰ ਸ਼ੁਰੂ। ਜਿਹੜੀ ਪਹਿਲੇ ਨੰਬਰ ਤੇ, ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਹਰਪ੍ਰੀਤ ਜੀ 5 ਮਹੀਨੇ ਗੱਭਣ ਚੈੱਕ ਪਾਸ ਜੇ, 65 ਕਿੱਲਿਆਂ ਚੋਂ ਆਈ ਮੈਂ। ਵੇਖ ਲਓ ਫੁੱਲ ਵੱਡੀ ਜੀ ਡੇਰੀ ਵਾਲੀ।
ਅੱਛਾ, ਠੀਕ। ਸਾਰੀਆਂ ਡੇਅਰੀ ਦੀਆਂ ਹੀ ਆ?
ਆ ਡੇਰੀ ਨੇ ਤਕਰੀਬਨ ਸਾਰੀਆਂ ਮਹੀਆਂ ਡੇਰੀ ਦੀਆਂ ਵਾ। ਆ ਵੇਖ ਲਓ ਲਾਲ ਹੀ ਪਈ ਆ।
ਠੀਕ ਹੈ ਜੀ। ਬਾਕੀ ਰੰਗ ਤੋਂ ਹੀ ਪਤਾ ਲੱਗ ਜਾਂਦਾ ਵਾ, ਇਹ ਵੀ ਜਿਸ ਤਰ੍ਹਾਂ ਰੰਗ ਲਾਲ ਜਿਹਾ ਹੋਇਆ ਵਾ।
ਹਾਂ, ਤੇ ਇਹ ਟਾਈਮ ਹਰਪ੍ਰੀਤ ਇਹਦੇ ਕੋਲ 5 ਕਿਲੋ ਦੁੱਧ ਹੋਊਗਾ।
ਅੱਛਾ, 5 ਕਿਲੋ ਦੁੱਧ ਹੈਗਾ ਹੈ।
ਭਾਵੇਂ ਇਹ ਆ ਵੀ ਤੁਹਾਨੂੰ ਪਤਾ ਅੱਜ ਸਵੇਰੇ ਕੋਈ ਮਾਲ ਸਾੜਾ ਹੀ ਵੇਲੇ ਚ ਹੋਇਆ, 7 7:30 ਚ ਹੋਇਆ ਵਾ। ਇਹ ਆ ਵੀ ਜਦੋਂ ਵੀਡੀਓ ਬਣਾਉਣਾ ਹੋਵੇ ਉਦੋਂ ਥੋੜਾ ਤੜਕੇ ਚੋ ਲਈਦਾ, ਪਰ ਅੱਜ ਵੀਡੀਓ ਦਾ ਵਿਚਾਰ ਕੋਈ ਨਹੀਂ ਤੇ ਤੁਸੀਂ ਯਕਦਮ ਹੀ ਆ ਗਏ।
ਹਾਂਜੀ ਹਾਂਜੀ। ਠੀਕ ਹੈ। ਅੱਜ ਤੇ ਅਚਾਨਕ ਹੀ ਪਲਾਨ ਬਣਿਆ ਤੇ ਚਲੋ ਠੀਕ ਹੈ।
ਹਾਂ, ਤੇ ਫਿਰ ਇਹ ਕਰਕੇ ਤਿਆਰੀ ਨਹੀਂ ਹੈਗੀ ਕੋਈ। ਬਾਕੀ ਇਹ ਵੀ ਜੋ ਜੋ ਦੱਸਿਆ ਸੋਈ ਨਿਕਲੂ।
ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਵੀ 5 ਮਹੀਨਿਆਂ ਦੀ।
ਅੱਛਾ, ਤੇ ਇਹਨੇ ਸੱਜਣ ਨੇ ਕਿੰਨਾ ਕੁ ਚਵਾਇਆ ਦੁੱਧ?
ਹਾਂਜੀ, ਘਰ ਵਾਲੇ ਕਹਿੰਦੇ 13-14 ਕਿਲੋ ਦਿੰਦੀ ਰਹੀ, ਵੀ ਦਿੱਤਾ ਵੀ ਹੋਣਾ।
ਅੱਛਾ,
ਹਰਪ੍ਰੀਤ ਜੀ ਮੈਂ ਵੱਡੀ ਆ, ਕੱਦ ਵੇਲੋ ਸਾਰੀਆਂ ਮਹੀਆਂ ਵੱਡਾ। ਇਹ ਵੀ ਸਾਰੇ ਮਾਲ ਨਾਲੋਂ ਵੱਡਾ ਕੱਦ ਮੈਂ ਦਾ। ਬਾਕੀ ਰਾਜੀ ਆ, ਕੋਈ ਲੱਸੀ ਨਹੀਂ ਆ, ਵੀ ਰਾਜੀ ਆ, ਕੋਈ ਲੱਸੀ ਨਹੀਂ ਮੈਂ।
ਬਾਕੀ ਚਲੋ ਸਰੀਰੋਂ ਚੰਗੀ ਆ।
ਵੇਖ ਲਓ
ਠੀਕ ਹੈ ਜੀ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਹੈ।
ਇਹ ਆ ਵੀ ਚਲੋ ਇਹਨੇ ਹੁਣ ਵੀ ਚਾਹ ਪਾਣੀ ਦਾ ਇਹਨੇ ਸਾਰੀ ਜਾਣਾ ਵਾ ਤੇ ਗਾਂ ਗਰਮੀਆਂ 'ਚ।
ਇਹ ਆ ਵੀ ਹਰਪੀ ਜੀ ਆਹ ਸਮੇਂ ਜਿਹੜੀਆਂ ਹੁੰਦੀਆਂ ਤੋਕੜਾਂ ਗੱਭਣਾਂ ਨਾ, ਇਹਨਾਂ ਸਿਆਲ ਤਕਰੀਬਨ ਦੁੱਧ ਦੇਈ ਜਾਣਾ, ਕੁਛ ਟਾਲੇ ਸਟੂਲੇ ਹੁੰਦੇ ਆ, ਰੁੱਤ ਚੰਗੀ ਹੁੰਦੀ ਆ।
ਹਾਂਜੀ, ਸਿਆਲ ਵੀ ਦੁੱਧ ਦੇਈ ਜਾਣਾ ਤੇ ਗਰਮੀਆਂ 'ਚ ਫੇਰ ਸੱਜਰਾ। ਤੇ ਇਹਦਾ ਮੁੱਲ?
ਹਾਂ, ਜਿਹੜੀ ਗਰਮੀ ਤੋਕੜ ਗੱਭਣ ਲਈ ਦੀ ਨਾ, ਉਹ ਦੁੱਧੋਂ ਭੱਜ ਜਾਂਦੀ ਆ।
ਹਾਂਜੀ,
ਪਰ ਇਹ ਆ ਵੀ ਹੋਣ ਵਾਲੀਆਂ ਤੋਕੜਾਂ ਗੱਭਣਾਂ ਸਾਰਾ ਸਿਆਲ ਦੁੱਧ ਦੇਈ ਜਾਣਾ।
ਠੀਕ ਹੈ।
ਤੇ ਇਹ ਵਿਸਾਖੀ ਤੇ ਜਾ ਕੇ ਸੋਹਣੀ ਵਿਸਾਖੀ ਨੂੰ ਤਾਂ ਮੈਂ ਹਰਪੀ ਡਬਲ ਰੁਪਈਆਂ ਦੀ ਅੱਜ ਦੇ ਦਈਏ 60 ਦੀ, ਕਰਾ ਲਓ ਜਿੰਨਾ ਕਰਾਉਣਾ ਜੀ।
ਹਾਂਜੀ, ਕਰ ਦੋ ਵਿੱਚ ਮਾਨਤਾਨ। ਇੱਕੋ ਗੱਲ, ਇੱਕੋ ਵਾਰੀ ਕਰ ਦਈਏ ਫਿਰ, ਬਾਰ ਬਾਰ ਨਹੀਂ ਕਰਨਾ, ਪੂਰੇ 55,000 ਦੀ ਦੇ।
ਹਾਂਜੀ, ਕਰ ਦਈਏ ਸਾਰਾ ਕੁ ਵੱਢ ਵੁੱਢ। ਹਾਂਜੀ, ਹਰ ਵੀ 1000 ਹੋਰ ਛੱਡ ਦਾਂਗੇ, 54,000 ਦੀ ਮੈਂ ਦੇ ਦਾਂਗੇ।
ਅੱਛਾ ਅੱਛਾ,
ਪਰ ਵੇਖੋ ਵੀ ਇਹਦੇ ਨਾਲ ਦੀ ਬਾਹਰ ਆਉਂਦੀ ਨਹੀਂ ਐਡੀ ਮੈਂ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਹਰਪੀ ਜੀ 3 ਮਹੀਨੇ ਦੀ ਗੱਭਣ ਚੈੱਕ ਪਾਸ ਜੇ, ਸਾਡੇ ਵੱਲੋਂ ਸਾਰੀਆਂ ਚੈੱਕ ਪਾਸ ਅਸੀਂ ਚੈੱਕ ਕਰਾਈਆਂ।
ਠੀਕ ਹੈ,
ਕੋਈ ਫਿਰ ਵੀ ਆਪਣੇ ਘਰ ਆਣ ਕੇ ਚੈੱਕ ਕਰਾ ਕੇ ਲੈ ਜੇ, ਭਾਵੇਂ ਕੋਈ ਦੂਜੇ ਘਰ ਖੜੂਗਾ ਨਾ, 3-4 ਦਿਨਾਂ ਤੱਕ ਚੈੱਕ ਕਰਾ ਕੇ ਸਾਨੂੰ ਫੋਨ ਕਰ ਦੇ।
ਠੀਕ ਹੈ। ਹਾਂਜੀ,
ਬਾਕੀ ਇਹ ਵੀ ਜਿਹੜੀ ਗੱਭਣ ਦੱਸੂਗੀ ਉਹ ਨਿਕਲੂ ਗੱਭਣ, ਇਹ ਥੋੜੀ ਵੀ ਅਗਲੇ ਘਰ ਜਾਏਗੀ।
ਠੀਕ ਹੈ ਜੀ, ਠੀਕ ਹੈ।
ਵੱਧ ਤੋਂ ਵੱਧ ਜੇ ਮਹੀਨੇ ਮਹੀਨੇ ਦਾ ਨਹੀਂ ਫਰਕ ਪੈਂਦਾ, 5-4 ਦਿਨਾਂ ਦਾ, 10 ਦਿਨਾਂ ਦਾ ਕੋਈ ਫਰਕ ਪੈ ਜੇ, ਉਹ ਚੀਜ਼ ਦੀ ਸਹੁੰ ਨਹੀਂ ਆ।
10-15 ਦਿਨਾਂ ਦਾ ਫਰਕ ਪੈ ਸਕਦਾ ਹੈ। ਹਾਂਜੀ,
ਮਹੀਨੇ ਬਾਅਦ ਹੀ ਫਰਕ ਪਊਗਾ ਤਾਂ ਆਪਾਂ ਉਹਦੇ ਦੇਣਦਾਰ ਆ।
ਠੀਕ ਹੈ ਜੀ।
ਹਾਂਜੀ,
ਤੇ ਇਹਨੇ ਵੀ ਸੱਜਣ ਨੇ ਚੰਗਾ ਦੁੱਧ ਚਵਾਇਆ ਜਾਂਦਾ ਜੀ।
ਇਹ ਹਰਪੀ ਜੀ ਵੇਖੋ, ਘਰ ਵਾਲੇ ਕਹਿੰਦੇ ਵੀ 16 ਕਿਲੋ ਦੁੱਧ ਦਿੰਦੀ ਰਹੀ ਆ, ਤੇ ਵੇਖੋ ਅੱਜ ਵੀ ਸਫਾਈ ਸੂਈ ਬੜੀ ਆ।
ਠੀਕ ਹੈ, ਤੋਰੋ ਫਿਰ ਇਹਨਾਂ ਵੀ।
ਹਾਂਜੀ, ਤੇ ਇਸ ਟਾਈਮ 3 ਮਹੀਨੇ ਗੱਭਣ ਚੈੱਕ ਪਾਸ ਜੀ,
3 ਮਹੀਨਿਆਂ ਦੀ ਚੈੱਕ ਪਾਸ ਆ।
ਤੇ ਇਹ ਅੱਜ ਸਵੇਰੇ ਹੀ ਆਈ ਹੈ ਜੇ।
ਠੀਕ ਆ।
ਤੇ ਬਾਕੀ ਇਹ ਵੀ ਆਣ ਕੇ ਜੀ ਦੇ ਉਸੇ ਵੇਲੇ ਲਾ ਲਿਆ।
ਇਹਨੇ ਇਹਦੇ ਕੋਲ ਦੁੱਧ ਕਿੰਨਾ ਆ?
ਇਹਦੇ ਕੋਲ ਹਰਪੀ ਜੀ ਇਸ ਟਾਈਮ ਦੁੱਧ 6 ਕਿਲੋ ਹੋਊਗਾ।
ਇਹਦੇ ਕੋਲ 5-6 ਕਿਲੋ ਕਹਿੰਦੇ ਹੈਗਾ। ਬਾਕੀ ਇਹ ਆ ਵੀ ਤੋਕੜ ਡੰਗਰ ਦਾ ਦੁੱਧ ਇੱਥੇ ਵੇਖ ਚਾਖ ਕੇ ਖੜਿਆ ਕਰੋ, ਜਗ੍ਹਾ ਬਦਲਣ ਦਾ।
ਆ ਇਹ ਆ ਵੀ ਹਰਪੀ ਜੀ ਵੇਖੋ, ਇਹ ਬਗਾਨੇ ਘਰ ਜਾ ਕੇ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ।
ਹਾਂਜੀ ਹਾਂਜੀ,
ਇਹ ਅੱਜ ਦੀ ਤਰੀਕ ਇਹਦੇ ਕੋਲ 6 ਕਿਲੋ ਹੋਊ।
ਨਾਲੇ ਦੁੱਧ ਦਾ ਕੋਈ ਕਈ ਵਾਰੀ ਜਾ ਕੇ ਮਿਲਦੀਆਂ ਨਹੀਂ ਆ ਜਾਂ ਕੁਛ ਆ, ਉਹ ਤੁਸੀਂ ਆਪ ਆਪਣੀਆਂ ਸਾਰੀਆਂ ਚੀਜ਼ਾਂ ਵੇਚ ਚਾਖ ਕੇ ਖੜਨੀਆਂ ਵਾ।
ਬਾਕੀ ਇਹ ਆ ਵੀ ਜੀ ਲਾ ਲਿਆ ਹੁੰਦਾ, ਮੈਂ ਆਣ ਕੇ ਜੀ ਲਾ ਲਿਆ, ਜੀ ਧਰ ਲਿਆ ਵਾ, ਖਾਣ ਦਾ ਵੀ ਆ, ਮੈਂ ਦੁੱਧ ਦੇਣਾ ਹੀ ਦੇਣਾ।
ਹਾਂਜੀ,
ਇਹ ਤਾਂ ਠੰਡਾ ਹੋਊਗਾ 6 ਕਿਲੋ ਦੁੱਧ ਦੇ ਥੱਲੇ।
ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ
ਭਾਬੀ ਮੈਂ ਤੇ ਵੱਡੀ ਜਿਹਦਾ ਜੀ ਤੇ ਕਰਦਾ ਦੇ ਦਈਏ 60,000 ਦੀ।
ਕਰ ਦੋ ਵਿੱਚੋਂ ਕੋਈ ਮਾਨਤਾਨ।
ਹਰਪੀ ਜੀ ਹਾਂ ਨਾ ਜਿਹੜੀ ਦੇਣੀ ਨਾ ਮੈਂ 56,000 ਦੀ ਦੇ ਦਾਂਗੇ।
56,000 ਦੀ।
ਹਾਂਜੀ,
ਚਲੋ ਬਾਕੀ ਮੌਕੇ ਤੇ ਥੋੜਾ ਪਤਾ।
1000 ਹੋਰ ਛੱਡ ਦਾਂਗੇ, ਪੂਰੇ 55 ਦੇ ਦਾਂਗੇ। ਪਰ ਇਹੋ ਜਿਹੀ ਮਾਂ ਵੇਖੋ ਥੱਲੇ ਥਾਂ ਲੈ ਵੀ ਦਿਖਾਓ ਇੱਕ ਨਾ 15-16 ਕਿਲੋ ਦੁੱਧ ਵਾਲੀ ਇਹੋ ਜਿਹੀ ਮੈਂ ਆਉਂਦੀ ਨਹੀਂ ਆ।
55 ਦੀ ਦੇ ਦੋਗੇ। ਥੱਲਿਓਂ ਸਾਰੇ ਸਫਾਈ 'ਚ ਆ। ਆਹ ਦੇਖ ਸਕਦੇ ਥਾਣੇ ਮਿਲਕ ਵੇਨ।
ਜੋ ਕਹਿਣਾ ਨੂੰ ਚਾਹੀਦਾ ਹਰ 20 40 45 ਹਜ਼ਾਰ ਦੀ ਤਾਂ ਉਤਰਾ ਹੀ ਆ।
ਹਾਂਜੀ ਹਾਂਜੀ, ਤੇ ਬਾਕੀ ਇਹ ਆ ਵੀ ਰਾਜੀ ਆ, ਸਾਂਭੀ ਸੁੰਬੀ ਵੀ ਚੰਗੀ ਆ।
ਹਾਂਜੀ,
ਚਲੋ
ਚੰਗੀ ਕਿਸੇ ਨੇ ਸਾਂਭੀ ਆ ਰੀਝ ਨਾ।
ਤੇ ਹੁਣ ਇੱਕ ਹੋਰ ਆ ਵੀ ਮੱਝ ਆ ਗਈ ਨੀਲੀ ਦੀ।
ਹਾਂਜੀ, ਇਹ ਵੀ ਹਰਬੀ ਦੀ 4 ਮਹੀਨੇ ਗੱਭਣ ਚੈੱਕ ਪਾਸ ਜੇ, ਤੇ ਇਸ ਟਾਈਮ ਦੁੱਧ ਇਹਦੇ ਕੋਲ 7 ਕਿਲੋ ਕੋਈ 6 ਮੰਨ ਕੇ ਲਵੇ।
ਅੱਛਾ ਅੱਛਾ,
ਇਹ 4 ਮਹੀਨੇ ਗੱਭਣ ਚੈੱਕ ਪਾਸ ਦੇ, ਵੇਲੋ ਟੇਢੇ ਕੱਟ ਵਾਲੀ ਕੀ ਆਂਦੇ, ਸਾਨੂੰ ਇੰਨਾ ਪਤਾ ਵੀ ਨਹੀਂ ਆ।
ਠੀਕ ਹੈ।
ਹਾਂਜੀ, ਬਾਕੀ ਕੋਈ ਵੀ ਆਪਣੀ ਤਸੱਲੀ ਕਰਾ ਕੇ ਖੜੇ, ਭਾਵੇਂ ਚੈੱਕ ਕਰਾ ਕੇ ਖੜੇ, ਜਿਹੜਾ ਗੱਭਣ ਹੈ ਉਹਦੇ ਦਾ ਆਪਾਂ ਨੂੰ ਕੋਈ ਡਰ ਕੋਈ ਨਹੀਂ।
ਠੀਕ ਆ।
ਬਾਕੀ ਹਰਪ੍ਰੀਤ ਤੋਕੜ ਗੱਭਣ ਦੀ ਡਿਮਾਂਡ ਬਹੁਤ ਜ਼ਿਆਦੀ ਆ। ਮੈਨੂੰ ਉਮੀਦ ਆ ਵੀ ਤਕਰੀਬਨ ਸਾਰੇ ਅੰਮ੍ਰਿਤਸਰ 'ਚ ਇੱਕ ਆਪਣੇ ਤੋਂ ਸਿਵਾਏ ਇੱਕ ਅੱਧਾ ਕੋਈ ਹੋਰ ਵੀ ਤੋਕੜ ਗੱਭਣ ਪਾਉਂਦਾ, ਹੋਰ ਕਿਤੇ ਮਾਲ ਤੋਕੜ ਗੱਭਣ ਲੱਭਦਾ ਹੀ ਬਹੁਤ ਘੱਟ ਆ।
ਤੁਹਾਡਾ ਤਾਂ ਫਿਰ ਕੰਮ ਹੀ ਇਕੱਲਾ ਤੋਕੜਾਂ ਗੱਭਣਾਂ ਦਾ ਹੀ ਆ ਨਾ, ਸੱਜਰ ਤੁਸੀਂ ਲਿਆਉਂਦੇ ਘੱਟ ਏ।
ਸਾਨੂੰ ਹਰਪ੍ਰੀਤ ਜੇ ਸੱਜਰ ਦਾ ਫੋਨ ਆ ਕੋਈ ਅਸੀਂ ਘੱਟ ਜਾਵਾਂਗੇ, ਤੋਕੜ ਗੱਭਣ ਦਾ ਫੋਨ ਆਵੇ ਤਾਂ ਭਾਵੇਂ ਰੋਟੀ ਖਾਂਦੇ ਭੱਜ ਗਏ।
ਅੱਛਾ, ਤੁਹਾਨੂੰ ਫੋਨ ਵੀ ਸਾਰੇ ਤੋਕੜਾਂ ਗੱਭਣਾਂ ਦੇ ਹੀ ਆਉਂਦੇ ਨਾ ਜਦ।
ਤੋਕੜਾ ਗੱਭਣਾ ਸਾਡੇ ਕੋਲ ਤਕਰੀਬਨ ਜਿਹੜੇ ਵੀਰ ਦਵਾਉਂਦੇ ਆ ਨਾ, ਉਹ ਵੀ ਖਾਸ ਕਰਕੇ ਖਿੱਚ ਉਹਨਾਂ ਨੂੰ ਇਹੋ ਰੱਖੀਦੀ ਆ।
ਹਾਂਜੀ।
ਵੀ ਇੱਕ ਹੋਰ ਗੱਲ ਜੀ, ਸੱਜਰ ਮੈਂਹ ਦੀ ਅਸੀਂ 500 ਦਲਾਲੀ ਦਿੰਦੇ, ਤੋਕੜ ਗੱਭਣ ਦੀ 1000 ਦੇਣੀ ਪੈਂਦੀ ਆ, ਵੀ ਇਹਦੀ ਥੋੜੀ ਖਿੱਚ ਜ਼ਿਆਦੀ ਆ।
ਅੱਛਾ, ਠੀਕ ਆ।
ਹਾਂਜੀ, ਇਹ ਹਰਪ੍ਰੀਤ ਜੀ ਦੇ ਦਈਏ ਅੱਜ ਦੀ ਤਰੀਕ 'ਚ 55,000 ਦੀ।
ਤੇ ਇਹਦਾ ਮੁੱਲ ਫਿਰ? 55 ਦੀ ਕਰ ਦਈਏ ਮਾਨਤਾਨ ਹੋਰ।
ਹਾਂਜੀ ਹਰਪ੍ਰੀਤ 3000 3000 ਹੋਰ ਛੱਡ ਦਈਏ, 52 ਦੀ ਦੇ ਦਈਏ,
ਇਹਦਾ ਉਹਨਾਂ ਨਾਲ ਸਰੀਰ ਦਾ ਫਰਕ ਜੇ ਥੋੜਾ ਜਿਹਾ, ਦੋ ਹੀ ਹੋਰ ਛੱਡ ਦਈਏ 50।
ਪੂਰੇ 50,000 ਦੀ ਦੇ ਦਾਂਗੇ। ਪਰ ਇਹ ਵੇਖ ਲਓ, ਮੈਂ ਵਿਖਾ ਦੋ ਵੀ ਇਹ ਵੀ ਕਿਸੇ ਦੇ ਘਰ ਬੱਝੀ ਵੀ ਸੋਹਣੀ ਲੱਗੂਗੀ, ਥਣ ਲੇਵੇ ਦੀ ਵੀ ਸਾਫ਼ ਆ।
ਠੀਕ ਹੈ ਜੀ। ਬਾਕੀ ਇਹ ਆ ਵੀ ਜਿੰਨੇ ਚਿਰ ਨੂੰ ਇਹਨਾਂ ਨੇ ਗਾਂਹ ਸੂਣਾ ਵਾ, ਉਹਨੇ ਚਿਰ ਨੂੰ ਫੱਬ ਜਾਣੀਆਂ ਪੂਰੀਆਂ।
ਹੁਣ ਜੇ ਕੋਈ ਸੇਵਾ ਕਰੂਗਾ ਕੋਈ ਭਰ ਜਾਣਗੀਆਂ, ਤੇ ਇਹ ਆ ਵੀ ਗਾੜੀ ਗਰਮੀ ਦੇ ਪੱਖ 'ਚ ਮਾਲ ਸੋਣਾ ਵਾ, ਤੇ ਉਦੋਂ ਇਹ ਵੀ ਕੋਈ ਵੀ ਚੀਜ਼ ਰੁਪਈਆ ਨਾਲ ਵਿਕਦੀ ਆ।
ਹਾਂਜੀ ਹਾਂਜੀ ਹਾਂਜੀ, ਰਾਜੀ ਹੋ ਜਾਣਗੀਆਂ ਪੂਰੀਆਂ ਹਨਾ।
ਹਾਂਜੀ,
ਤੇ ਹੁਣ ਆਹ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਵੀ ਹਰਪ੍ਰੀਤ 3 ਮਹੀਨਿਆਂ ਦੇ ਗੱਭਣ ਚੈੱਕ ਪਾਸ ਜੀ, ਪਹਿਲਾ ਹੀ ਸੂਆ ਗਾਂ ਦੂਜੇ ਸੂਣਾ ਜੇ।
ਤੇ ਦੁੱਧ?
ਦੁੱਧ ਇਸ ਟਾਈਮ ਤੇ ਹਰਪ੍ਰੀਤ ਇਹਦੇ ਕੋਲ 5 ਕਿਲੋ ਹੋਊਗਾ।
ਅੱਛਾ,
ਇਹ ਆ ਵੀ ਅੱਜ ਹੀ ਆਈ ਆ, ਘਰ ਦੇ ਸਮਝਾ ਵੀ ਭਾਵੇਂ ਇਹ ਆ ਵੀ ਕਿਲੋ ਖੰਡ ਵੱਧ ਸਕਦੀ ਆ, ਵੀ 2-4 ਦਿਨ ਆਪਣੇ ਕੋਲ ਰਹਿ ਗਈ ਦੇ।
ਤੋਰੋ ਹਾਂ ਫਿਰ ਇੱਕ ਵਾਰੀ।
ਇਹ ਆ ਵੀ ਨੀਲੀ ਰਾਵੀ ਜੀ ਹੈਗੀ ਆ, ਚੰਗੀ ਆ ਜਿੰਨੀ ਵੀ ਆ।
ਬਾਕੀ ਚਲੋ ਪਿੱਠ ਪੁੜੀ ਦੀ ਇਹ ਵੀ ਚੰਗੀ ਆ। ਆ ਜਾਓ, ਲੈ ਆਓ।
ਅੱਜ ਦੀ ਤਰੀਕ ਤੇ ਹਰਪ੍ਰੀਤ ਕੋਲ 5 ਕਿਲੋ ਹੋਊਗਾ, ਜਿਹੜਾ ਗੱਲਾਂ ਜਿਹੜਾ ਹੈਗਾ ਵਾ, ਕਿਉਂ ਅੱਜ ਇਹ ਬਗਾਨੇ ਘਰੋਂ ਆਈਆਂ ਵਾ, ਤੇ 2-4 ਦਿਨ ਆਪਣੇ ਘਰ ਰਹਿ ਗਏ ਤੇ ਦੁੱਧ 7 ਕਿਲੋ ਚਵਾ ਦਾਂਗੇ ਥੱਲੇ ਵੀ।
ਠੀਕ ਹੈ,
ਵੀ ਚਾਰੂ ਪੂਰੂ ਪੂਰੀ ਆ, ਵੱਡੀ ਆ, ਕੱਦ ਵਜਣ ਵਾਲੀ ਆ, ਵੀ ਗਾਂ 2 ਰੁਪਏ ਦੇਣ ਵਾਲੀ ਆ। ਹੈ ਪਹਿਲਾ ਸੂਆ, ਗਾਂ ਦੂਜੇ ਸੂਣਾ।
ਠੀਕ ਹੈ ਜੀ।
ਹਾਂਜੀ,
ਤੇ ਇਹਦਾ ਫਿਰ ਮੁੱਲ?
ਬਾਕੀ ਹਰਪ੍ਰੀਤ ਜੀ ਇਹਦੇ ਜਿਹੜੇ ਤੋਕੜਾ ਬਣਾ ਇਹਦੇ ਸੋਨਾ ਵਾ ਨਾ, ਇਹਦੇ ਪੱਠੇ ਪਾਉਣ ਨੂੰ ਜੀ ਕਰਦਾ ਵੀ ਗਾੜੀ ਆਸ ਹੁੰਦੀ ਇਹਨਾਂ ਦੀ, ਕਿਉਂ ਜਿਹੜੇ ਵੀ ਤੋਕੜ ਡੰਗਰ ਉਹ ਇਕੱਠੇ ਪੱਠੇ ਪਾਉਣ ਨੂੰ ਘੱਟ ਜੀ ਕਰਦਾ ਵੀ ਗਾੜੀ ਇਹਨਾਂ ਦੀ ਕਿਹੜੀ ਆਸ ਆ।
ਹਾਂਜੀ ਹਾਂਜੀ ਹਾਂਜੀ। ਤੇ ਇਹ ਕਿੰਨੇ ਦੀ ਫਿਰ ਜੈਸ ਨੋ?
ਇਹ ਵੀ ਹਰਪ੍ਰੀਤ ਦੇ ਦਈਏ 55 ਦੀ।
ਕਰ ਦੋ ਵਿੱਚ ਮਾਨਤਾਨ।
ਹਰਪ੍ਰੀਤ ਜੀ ਹਾਂ ਨਾ ਹੀ ਪੂਰੇ 50,000 ਦੀ ਦੇ ਦਾਂਗੇ।
ਠੀਕ ਆ।
ਹਾਂਜੀ, ਆਹ ਵੇਖ ਲਓ ਵੀ ਅੱਜ ਆਫਰਾਂ ਹੀ ਕੀਤੀਆਂ, ਜੇ ਜੋੜਾ ਹੀ ਲੱਖ ਦਾ ਦੇ ਦਾਂਗੇ।
ਆਹ ਜੋੜਾ ਲੱਖ ਦਾ ਤੇ ਉਹ ਜੋੜਾ ਇੱਕ ਦਸ ਦਾ ਆ।
ਹਾਂਜੀ,
ਤੇ ਹੁਣ ਇੱਕ ਜੋੜਾ ਐਂਡ ਤੇ ਫੇਰ ਰਹਿ ਗਿਆ, ਇੱਕ ਗਾਂ ਤੇ ਇੱਕ ਮੱਝ ਆ।
ਆਹ ਨਾ ਹਰਪ੍ਰੀਤ ਜੀ ਚੈੱਕ ਪਾਸ ਨਹੀਂ ਆ।
ਅੱਛਾ, ਇਹ ਨਹੀਂ ਚੈੱਕ ਪਾਸ।
ਹਾਂਜੀ, ਇਹ ਨਹੀਂ ਚੈੱਕ ਪਾਸ।
ਉਹ ਕਿਹੜੀ ਕਿੱਥੇ ਆ?
ਤੋਰ ਦੋ ਫਿਰ। ਤੇ ਉਸ ਤਰ੍ਹਾਂ ਦੁੱਧ ਕਿੰਨਾ ਜੀ ਇਹਦੇ?
ਇਹ ਹਰਪੀ ਨੂੰ ਵੀ ਬਣੀ ਨੂੰ ਇਹਦੇ ਕੋਲ ਐਟਮ ਹਰਪੀ 6 ਕਿਲੋ ਦੁੱਧ ਹੋਊਗਾ, ਬਣੀ ਨੂੰ ਮਹੀਨਾ ਕੁ ਹੋਇਆ ਵਾ, ਉਹਦੀ ਆਪਾਂ ਕੋਈ ਗਾਰੰਟੀ ਨਹੀਂ ਦੇ ਸਕਦੇ।
ਅੱਛਾ,
ਹਾਂਜੀ,
5-6 ਕਿਲੋ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ।
ਇਹ ਆ ਵੀ ਕੋਈ ਸੇਵਾ ਕਰੂਗਾ, ਕੋਈ ਕਿਲੋ 2 ਕਿਲੋ ਕਿਸੇ ਘਰ ਵਧੂਗੀ, ਘਟਦੀ ਨਹੀਂ ਜਾ ਕੇ।
ਠੀਕ ਹੈ।
ਵੀ ਜਿਹੜਾ ਮੁੱਲ ਕਰ ਦੇਣਾ ਵੀ ਤੋਕੜਾਂ ਵਾਲਾ ਹੀ ਮੁੱਲ ਕਰ ਦੇਣਾ ਉਹਦਾ ਵੀ।
ਬਾਕੀ ਚਲੋ ਘਰ ਦਾ ਚਾਹ ਪਾਣੀ ਜਿਹਨੇ ਸਾਰਨਾ ਹੈ, ਕਿਉਂਕਿ ਸਟਾਲਿਆਂ 'ਚ ਇੰਨਾ ਦੁੱਧ ਦਈ ਜਾਣਾ ਆ।
ਆ ਇਹ ਆ ਵੀ ਹਰਪੀ ਜੀ ਜਿਹੜਾ ਇਹਦਾ ਮੁੱਲ ਕਰ ਦੇਣਾ ਨਾ, ਸਾਰਾ ਸਿਆਲ ਕੋਈ ਰੱਜ ਕੇ ਦੁੱਧ ਪੀ ਕੇ ਘਿਓ ਘਿਆ ਜੋੜ ਕੇ ਨਾ, ਉਸ ਤੋਂ ਬਾਅਦ ਉਹਨੇ ਦੀ ਫੇਰ ਤੋਕੜ ਵੇਚ ਸਕਦਾ।
ਹਾਂਜੀ ਹਾਂਜੀ, ਠੀਕ। ਤੇ ਇਹਦਾ ਤੇ ਦੁੱਧ ਵੀ ਹੁਣ ਸੰਘਣਾ ਹੋਣਾ ਪੂਰੀ ਫੈਟ ਵਾਲਾ।
ਹਾਂ, ਸੰਘਣਾ ਹੈ ਨਾ, ਜਿੰਨਾ ਅੱਜ ਇਹਦਾ ਮੁੱਲ ਕਰ ਦੇਣਾ, ਸਾਰਾ ਸਿਆਲ ਹੀ ਕੋਈ ਰੱਜ ਕੇ ਦੁੱਧ ਪੀ ਕੇ ਘਿਓ ਖਾ ਕੇ ਨਾ, ਉਹਨੇ ਦੀ ਫੇਰ ਵੇਚਦੇ।
ਅੱਛਾ, ਤੇ ਇਹਦਾ ਮੁੱਲ
ਇਹ ਵੀ ਮਿੱਠੀ ਇੰਨੀ ਵੀ ਭਾਵੇਂ ਮੁੱਠ ਕੌਲੀ ਆਟਾ ਪਾ ਕੇ ਥੱਲੇ ਬਹਿ ਜਾਓ। ਇਹ ਹਰਪੀ ਜੀ ਦੇ ਦੀ ਅੱਜ ਦੀ ਤਰੀਕ 'ਚ 40,000 ਦੀ।
40 ਚੋਂ ਛੱਡ ਦਈਏ ਕੋਈ 2000।
ਹਰਪੀ 3000 ਛੱਡ ਦਈਏ।
ਅੱਛਾ, 37,000 ਦੀ।
ਹਰਪੀ ਹਾਂ ਨਾ 36,000 ਦੀ ਦੇ ਦਾਂਗੇ।
ਅੱਛਾ, 36 ਦੀ।
ਆ ਬਾਕੀ ਇਹਨੂੰ ਥਣ ਲਈ ਸਾਫ ਆ, ਹੈ ਪਹਿਲਣੀ ਆ ਜੇ, ਜਿੰਨੀ ਵੀ ਹੈਗੀ ਚੰਗੀ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਆਹ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਹਰਪੀ ਜੀ 4 ਮਹੀਨੇ ਗੱਭਣ ਚੈੱਕ ਪਾਸ ਜੇ, ਤਾਂ ਪਰ ਇਹ ਵੀ ਕੱਟਦੀ ਸੱਜਣਾ ਨੂੰ ਹੀ ਆ।
ਅੱਛਾ ਅੱਛਾ,
ਅੱਜ ਦੀ ਤਰੀਕ 'ਚ ਇਹਦੇ ਕੋਲ 12 ਕਿਲੋ ਦੁੱਧ ਹੋਊਗਾ।
ਤਿਆਰ ਮੌਕੇ ਤੇ।
ਤੇ ਹੋਰ ਬਾਬਾ ਜੀ ਹਰਪੀ ਜੀ ਜਿਹੜੇ ਘਰੋਂ ਚਵਾ ਕੇ ਦੇ ਦੇਣਾ।
ਤੋਰੋ ਫਿਰ ਇਹਨੂੰ ਵੀ।
ਇਹ ਵੀ ਪੈਂਦੀ ਭਾਵੇਂ ਥੋੜੀ ਜਿਹੀ ਡਰਦੀ ਮੇਰੇ ਕੋਲ, ਹੁਣ ਨਵਾਈ ਧਵਾਈ ਆ ਨਾ ਥੋੜੀ ਜਿਹੀ, ਉਹ ਨਹੀਂ ਕੋਈ ਇਹੋ ਜਿਹੀ ਗੱਲ ਕੋਈ, ਉਹ ਨਹੀਂ ਕੋਈ ਇਹੋ ਜਿਹਾ ਇਹ ਨਹੀਂ।
ਡਰਦੀ ਆ ਉਤਰਾ ਥੋੜੀ ਜਿਹੀ। ਠੀਕ ਆ, ਆ ਦੇਖ ਸਕਦੇ ਉਤਰਾ ਹੈਗੀ ਸੀਲ ਆ, ਪਰ ਡਰਦੀ ਆ ਥੋੜਾ ਜਿਹਾ।
ਹਾਂ, ਥੋੜਾ ਤੁਹਾਡੇ ਕੋਲ ਡਰੀ ਜਾਂਦੀ ਹੈ, ਸਾਡਾ ਅਕਲ ਨਹੀਂ ਕੋਈ।
ਤੇ ਬਾਕੀ ਪਸਮਾ ਕੇ ਥਣ ਜਿਹੜਾ ਵਧੀਆ ਹੱਥ ਚ ਆਉਣ ਵਾਲਾ ਕਰ ਲੂਗੀ।
ਹਾਂ, ਬਾਕੀ ਇਹ ਵੀ ਹੁਣ ਹੀ ਆਖੋ ਥਣ ਪੂਰਾ ਹੱਥ 'ਚ ਆਉਂਦਾ, ਇਹੋ ਜਿਹੀ ਨਹੀਂ ਗੱਲ ਕੋਈ।
ਹਾਂਜੀ ਹਾਂਜੀ, ਆਹ ਦੇਖ ਸਕਦੇ ਜੀ, ਥਣ ਪ੍ਰੋਪਰ ਹੱਥ ਚ ਆਉਂਦਿਆ ਵਾ।
ਆਹ ਵੇਖ ਲਓ।
ਚਲੋ ਫਿਰ ਤੋਰ ਦੋ ਇਹਨੂੰ ਵੀ।
ਹਾਂ, ਬਾਕੀ ਕੋਈ ਵੀ ਵਾਧ ਘਾਟ ਹੋਵੇ, ਕੋਈ ਭੂਰ ਛਿੱਟਾ ਹੋਵੇ, ਉਹਦੇ ਆਪਾਂ ਦੇਣਦਾਰ ਆ।
ਬਾਕੀ ਉਹ ਠੀਕ ਆ,
ਹਾਂਜੀ, ਅੱਜ ਇਹਦੇ ਕੋਲ ਦੁੱਧ 12 ਕਿਲੋ ਹੋਊਗਾ, 4 ਮਹੀਨੇ ਗੱਭਣ ਚੈੱਕ ਪਾਸ ਜੀ।
ਠੀਕ ਆ।
ਤੇ ਘਰ ਵਾਲੇ ਦੇ ਅੰਦਰ 16 17 ਕਿਲੋ ਦਿੰਦੀ, ਦੁੱਧੋਂ ਨਹੀਂ ਭੱਜਦੀ।
ਅੱਛਾ,
ਹਾਂਜੀ,
ਆ ਲੈ ਆਓ।
ਹਾਲੇ ਕੋਈ ਤਿਆਰੀ ਨਹੀਂ, ਕੋਈ ਗਾਂ ਟਾਈਮ ਨਹੀਂ ਲੱਗਾ, ਅੱਜ ਹੀ ਆਈ ਆ ਤੇ ਅੱਜ ਹੀ ਪਾਤੀ ਆਪਾਂ।
ਅੱਛਾ,
ਇਹ ਵੀ ਡੰਗਰ ਆ ਜੇ
ਮਾਲ ਜ਼ਿਆਦਾਤਰ ਅੱਜ ਹੀ ਆਇਆ ਵਾ, ਫਿਰ ਸਾਡਾ 2 ਦਿਨ ਵੀਡੀਓ ਬਣਾਈਆਂ ਨਹੀਂ ਸੀ ਜਾਣੀਆਂ ਸਾਡੇ ਕੋਲੋਂ, ਤੇ ਉਹਦੇ ਕਰਕੇ ਫਿਰ ਸਲਾਹ ਹੀ ਬਣ ਗਈ ਕਿ ਅੱਜ ਹੀ ਪਾ ਲਈਏ।
ਬਾਕੀ ਉਹ ਨਹੀਂ ਕੋਈ ਐਵੇਂ ਨਾ ਕੋਈ ਆਖੇ ਵੀ ਕਿਤੇ ਪਤਾ ਨਹੀਂ ਕਿਤੇ ਲੱਤਾਂ ਮਾਰਦੀ ਆ, ਉਹ ਨਹੀਂ ਗੱਲ ਕੋਈ।
ਠੀਕ ਆ। ਤੇ ਇਹਦਾ ਮੁੱਲ ਫਿਰ
ਹਰਪੀ ਦੇ ਦਈਏ 30,000 ਦੀ।
30 ਚੋਂ ਕਿੰਨੇ ਛੱਡਣੇ ਆ?
ਹਰਪੀ ਦੁੱਧ ਬੜਾ ਗਾਂ ਕੋ, ਮੈਂ ਨਾ ਛੱਡੀਏ ਨਾ ਹੀ ਫਿਕਸ ਜੇ ਕਰ ਦਈਏ।
ਨਹੀਂ, ਫਿਕਸ ਜੇ ਨਾ ਕਰੀਏ,
ਹਰਪੀ 1000 ਛੱਡ ਦਈਏ।
1000 ਹੋਰ ਛੱਡ ਦਈਏ।
ਹਰਪੀ ਹਾਂ ਨਾ 28,000 ਦੀ ਦੇ ਦਾਂਗੇ, ਪਰ ਇਹ ਵੀ 12 ਕਿਲੋ ਦੁੱਧ ਦੀ ਆਪਣੇ ਘਰੋਂ ਕੋਈ 3 ਟਾਈਮ ਭਾਵੇਂ ਲੀਟਰ ਮਾਰ ਕੇ ਲੈ ਜੇ, ਭਾਵੇਂ ਕੋਈ ਕੰਡੇ ਨਾਲ ਜੋਖ ਕੇ ਲੈ ਜੇ, ਤੇ ਗੱਭਣ 4 ਮਹੀਨੇ ਗੱਭਣ ਚੈੱਕ ਪਾਸ ਜੇ, ਉਹਦੀ ਆਪਣੀ ਗਾਰੰਟੀ ਹੋਊ।
ਅੱਛਾ, ਠੀਕ ਹੈ ਜੀ।
ਹਾਂਜੀ, ਬਸ ਕੋਈ ਆਵੇ ਤਸੱਲੀ ਕਰਕੇ ਖੜੇ, ਵੇਖੋ ਸਾਰੀਆਂ ਸੂਈਆਂ ਸਵਾਈਆਂ ਵਾ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ? ਹਾਂਜੀ।
ਤੇ ਇਹ ਆ ਵੀ ਇੱਕ ਹੋਰ ਬੇਨਤੀ, ਜਿਹੜਾ ਜਿਤਨਾ ਦੂਰ ਇੱਕ ਪਿਛਲੀ ਵੀਡੀਓ 'ਚ ਉਹ ਤਕਰੀਬਨ ਹਰਿਆਣੇ ਬਾਰਡਰ ਤੇ ਮੱਝ ਗਈ ਆ, ਉਹਨੂੰ ਫਿਰ ਜਾਣ ਲੱਗੇ ਇੱਕ ਅੱਧਾ ਦਿਨ ਲੱਗ ਜਾਂਦਾ ਜੀ, ਜੇ ਲੋਕਲ ਲੋਕਲ ਦੇ ਉਧਰ ਪਹੁੰਚਾ ਦਈਦੀਆਂ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ,
ਤੇ ਬਾਕੀ ਇਹ ਆ ਵੀ ਆਪਣਾ ਇੱਥੋਂ ਵੇਖ ਚਾਖ ਕੇ ਖੜੋ, ਦੁੱਧ ਦਾ ਆਪਣਾ ਇੱਥੇ ਵੇਖ ਚਾਖ ਕੇ ਤਸੱਲੀ ਕਰਕੇ ਲੈ ਜਾਓ।
ਕਿਉਂਕਿ ਤੋਕੜ ਪਸ਼ੂ ਕਈ ਵਾਰੀ ਜਾ ਕੇ ਦੁੱਧ ਵਧਾ ਘਟਾ ਵੀ ਸਕਦਾ ਵਾ।
ਵਧਾ ਵੀ ਸਕਦਾ, ਘਟਾ ਵੀ ਸਕਦਾ, ਉਹਦੀ ਕੋਈ ਗਰੰਟੀ ਨਹੀਂ।
ਤੇ ਬਾਕੀ ਸਾਈ ਪਾਉਣ ਤੋਂ ਪਹਿਲਾਂ ਪੁੱਛ ਲਿਆ ਕਰੋ ਆਪਣਾ ਵੀ ਕਿੱਦਾਂ ਆਪਾਂ ਪਸ਼ੂ ਲੈ ਕੇ ਜਾਣਾ ਹੈ।